ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ, ਇਹਨਾਂ ਲਿਖਾਰੀਆਂ ਤੇ ਕਥਾਵਾਚਕਾਂ ਨੇ ਸਾਡੇ ਬਾਬਾ ਨਾਨਕ ਜੀ ਨੂੰ ਕਿਵੇਂ ਮੂਰਖ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਦੋਸਤੋ, ਸਾਡੇ ਬਾਬਾ ਨਾਨਕ ਜੀ ਚੌਦ੍ਹਵੀਂ ਸਦੀ ਦੇ ਬਹੁਤ ਵੱਡੇ ਵਿਦਵਾਨ, ਉੱਦਮੀ, ਸਮਾਜ ਸੁਧਾਰਕ, ਵਿਗਿਆਨਕ ਸੋਚ ਰੱਖਣ ਵਾਲੇ, ਪਖੰਡਵਾਦ ਦਾ ਪਰਦਾਫਾਸ਼ ਕਰਨ ਵਾਲੇ ਅਤੇ ਬਹੁਤ ਉੱਚੀ ਸੋਚ ਰੱਖਣ ਵਾਲੇ ਇਨਸਾਨ ਸਨ, ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਦੇ ਦੌਰਾਨ ਲਗਭਗ ਪੰਤਾਲੀ ਹਜ਼ਾਰ ਕਿਲੋਮੀਟਰ ਦੀ ਯਾਤਰਾ ਕਰਕੇ ਦੇਸ਼ ਦੇ ਕੋਨੇ-ਕੋਨੇ ਤੱਕ ਪਹੁੰਚ ਕੇ ਆਪਣੇ ਗਿਆਨ ਦਾ ਪ੍ਰਚਾਰ ਕੀਤਾ ਅਤੇ ਆਪਣੀ ਜ਼ਿੰਦਗੀ ਤੋਂ ਭਟਕੇ ਹੋਏ ਮਨੁੱਖਾਂ ਨੂੰ ਸਹੀ ਰਸਤਾ ਦਿਖਾਇਆ। ਉਹਨਾਂ ਦੇ ਸਮਝਾਉਣ ਦਾ ਤਰੀਕਾ ਵੀ ਕੁਝ ਵੱਖਰਾ ਹੀ ਸੀ ਕਿ ਉਹਨਾਂ ਨੇ ਕਿਸੇ ਨਾਲ ਵੀ ਝਗੜਾ ਨਹੀਂ ਕੀਤਾ। ਜਿਹੜਾ ਵੀ ਕੋਈ ਉਹਨਾਂ ਦੀ ਗੱਲ ਨਾਲ ਸਹਿਮਤ ਨਹੀਂ ਸੀ ਹੁੰਦਾ ਤਾਂ ਉਹ ਬਿਨਾਂ ਕਿਸੇ ਵਿਵਾਦ ਤੋਂ ਅੱਗੇ ਤੁਰ ਜਾਂਦੇ ਸਨ। ਉਹਨਾਂ ਨੇ ਆਪਣੀ ਬੁੱਧੀ ਦੇ ਸਿਰ 'ਤੇ ਵੱਡੇ ਵੱਡੇ ਘਮੰਡੀਆਂ ਨੂੰ ਕੁਝ ਸੋਚਣ ਵਾਸਤੇ ਮਜਬੂਰ ਕਰ ਦਿੱਤਾ, ਚਾਹੇ ਉਹ ਸਿੱਧ ਹੋਣ, ਚਾਹੇ ਉਹ ਯੋਗੀ ਪੁਰਸ਼ ਹੋਣ, ਚਾਹੇ ਉਹ ਮੱਕੇ ਮਦੀਨੇ ਦੇ ਕਾਜ਼ੀ ਹੋਣ ਜਾਂ ਹਰਿਦੁਆਰ ਵਿਖੇ ਸੂਰਜ ਨੂੰ ਪਾਣੀ ਦੇਣ ਵਾਲੇ ਬ੍ਰਾਹਮਣ ਹੋਣ। ਉਹ ਜਿੱਥੇ ਵੀ ਗਏ ਸਿਰਫ ਵਿਗਿਆਨਕ ਸੋਚ ਵਾਲੀ ਗੱਲ ਕੀਤੀ, ਦਲੀਲਬਾਜ਼ੀ ਨਾਲ ਗੱਲ ਕੀਤੀ, ਇਨਸਾਨੀਅਤ ਦੀ ਗੱਲ ਕੀਤੀ। ਪਰ ਅਫਸੋਸ ਕਿ ਕੁਝ ਸਿੱਖੀ ਦੇ ਗੱਦਾਰ ਲੋਕਾਂ ਨੇ ਉਹਨਾਂ ਨੂੰ ਇੱਕ ਸਿੱਧੜ ਜਿਹਾ, ਪਾਗਲ ਜਿਹਾ ਜਾਂ ਇੱਕ ਨਿਕੰਮਾ ਜਿਹਾ ਆਦਮੀ ਸਿੱਧ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਸਿੱਖੀ ਦੇ ਗੱਦਾਰ ਲੋਕਾਂ ਨੇ ਸਾਡਾ ਬਾ ਸਾਡੇ ਬਾਬਾ ਨਾਨਕ ਜੀ ਨੂੰ ਇੱਕ ਜ਼ਿੰਦਗੀ ਤੋਂ ਫੇਲ ਹੋਇਆ ਇਨਸਾਨ ਸਿੱਧ ਕਰਨ ਦੀ ਕੋਸ਼ਿਸ਼ ਕੀਤੀ ਹੈ। ਬਚਪਨ ਵਿੱਚ ਜੇਕਰ ਸਾਡੇ ਬਾਬਾ ਨਾਨਕ ਜੀ ਨੂੰ ਉਹਨਾਂ ਦੇ ਮਾਤਾ ਪਿਤਾ ਜੀ ਨੇ ਕੁਝ ਮੱਝਾਂ ਚਾਰਨ ਦਾ ਕੰਮ ਦਿੱਤਾ ਤਾਂ ਇਹ ਲੋਕ ਕਹਿੰਦੇ ਕਿ ਕਿਸੇ ਜ਼ਿਮੀਂਦਾਰ ਦੇ ਖੇਤ ਵਿੱਚ ਮੱਝਾਂ ਖੁੱਲ੍ਹੀਆਂ ਛੱਡ ਕੇ ਆਪ ਉਹ ਕਿਸੇ ਦਰੱਖਤ ਦੀ ਛਾਂ ਥੱਲੇ ਸੌਂ ਗਏ ਅਤੇ ਉਸ ਜ਼ਿਮੀਂਦਾਰ ਦੀ ਸਾਰੀ ਫਸਲ ਉਜਾੜ ਕੇ ਰੱਖ ਦਿੱਤੀ। ਜੇਕਰ ਉਹ ਜ਼ਿਮੀਂਦਾਰ ਉਹਨਾਂ ਦੇ ਘਰ ਉਹਨਾਂ ਦੇ ਪਿਤਾ ਜੀ ਕੋਲ ਲਾਂਭਾ ਲੈ ਕੇ ਗਿਆ ਤਾਂ ਲਿਖਾਰੀਆਂ ਨੇ ਸਾਡੇ ਬਾਬਾ ਨਾਨਕ ਜੀ ਦੇ ਮੁਖ ਵਿੱਚੋਂ ਕਢਵਾ ਦਿੱਤਾ ਕਿ ਜ਼ਿਮੀਂਦਾਰ ਝੂਠ ਬੋਲ ਰਿਹਾ ਹੈ, ਫਸਲ ਦਾ ਕੋਈ ਵੀ ਨੁਕਸਾਨ ਨਹੀਂ ਹੋਇਆ। ਮਤਲਬ ਸਾਡੇ ਗੁਰੂ ਸਾਹਿਬ ਜੀ ਨੂੰ ਚਮਤਕਾਰੀ ਬਣਾ ਕੇ ਪੇਸ਼ ਕਰ ਦਿੱਤਾ ਗਿਆ ਅਤੇ ਜਦ ਫਸਲ ਨੂੰ ਜਾ ਕੇ ਦੇਖਿਆ ਗਿਆ ਤਾਂ ਫਸਲ ਪਹਿਲਾਂ ਨਾਲੋਂ ਵੀ ਵੱਧ ਹਰੀ ਭਰੀ ਸੀ।
ਸਾਡੇ ਬਾਬਾ ਨਾਨਕ ਜੀ ਨੇ ਜਦ ਮੋਦੀਖਾਨੇ ਵਿੱਚ ਨੌਕਰੀ ਕੀਤੀ ਤਾਂ ਉੱਥੇ ਵੀ ਇਹਨਾਂ ਲਿਖਾਰੀਆਂ ਨੇ ਸਾਡੇ ਬਾਬਾ ਨਾਨਕ ਜੀ ਨੂੰ ਫੇਲ ਹੋਇਆ ਸਾਬਤ ਕੀਤਾ ਹੈ। ਕਹਿੰਦੇ ਉੱਥੇ ਤੇਰ੍ਹਾਂ ਤੇਰ੍ਹਾਂ ਹੀ ਤੋਲ ਤੋਲ ਕੇ ਮੋਦੀਖਾਨਾ ਲੁਟਵਾ ਦਿੱਤਾ। ਕਹਿੰਦੇ ਬੇਸ਼ੱਕ ਕਿਸੇ ਨੂੰ ਚਾਲੀ ਕਿੱਲੋ ਅਨਾਜ ਦੇਣਾ ਸੀ, ਪਰ ਬਾਬਾ ਜੀ ਨੇ ਤੇਰ੍ਹਾਂ ਤੋਂ ਵੱਧ ਗਿਣਤੀ ਹੀ ਨਹੀਂ ਰੱਖੀ, ਬਸ ਚਾਲੀ ਕਿੱਲੋ ਨੂੰ ਵੀ ਤੇਰ੍ਹਾਂ ਤੇਰ੍ਹਾਂ ਹੀ ਕਹਿੰਦੇ ਰਹੇ। ਅਕੇ ਜਦੋਂ ਹਿਸਾਬ ਕਿਤਾਬ ਕੀਤਾ ਗਿਆ ਤਾਂ ਹਿਸਾਬ ਪੂਰਾ ਨਿਕਲਿਆ। ਹੈ ਨਾ ਕੁਦਰਤ ਦੇ ਉਲਟ ਗੱਲ? ਜੇਕਰ ਕਿਸੇ ਆਦਮੀ ਨੂੰ ਤੇਰ੍ਹਾਂ ਕਿੱਲੋ ਅਨਾਜ ਦੇਣਾ ਹੋਵੇ, ਪਰ ਉਸ ਨੂੰ ਚਾਲੀ ਕਿੱਲੋ ਅਨਾਜ ਦੇ ਕੇ ਤੇਰ੍ਹਾਂ ਕਿੱਲੋ ਹੀ ਲਿਖ ਦਿੱਤਾ ਜਾਵੇ, ਤਾਂ ਬਾਕੀ ਸਤਾਈ ਕਿੱਲੋ ਵਾਲਾ ਘਾਟਾ ਕਿਵੇਂ ਪੂਰਾ ਹੋਵੇਗਾ? ਇਹਨਾਂ ਲਿਖਾਰੀਆਂ ਨੇ ਸਾਡੇ ਬਾਬਾ ਨਾਨਕ ਜੀ ਨੂੰ ਨੌਕਰੀ ਕਰਨ ਵਿੱਚ ਵੀ ਫੇਲ ਹੋਇਆ ਸਾਬਤ ਕਰ ਦਿੱਤਾ ਹੈ, ਜਦੋਂ ਕਿ ਸਾਡਾ ਸਾਡੇ ਬਾਬਾ ਨਾਨਕ ਜੀ ਇੱਕ ਬਹੁਤ ਵੱਡੇ ਅਹੁਦੇ ਉੱਪਰ ਆਪਣੀ ਸੇਵਾ ਨਿਭਾ ਰਹੇ ਸਨ। ਜਿਸ ਤਰ੍ਹਾਂ ਇੱਕ ਪੂਰੇ ਸੂਬੇ ਵਿੱਚ ਕੋਈ ਅਫਸਰ ਦੀ ਡਿਊਟੀ ਲਗਾਈ ਜਾਂਦੀ ਹੈ, ਸਾਡੇ ਬਾਬਾ ਨਾਨਕ ਜੀ ਨੂੰ ਵੀ ਉਹਨਾਂ ਦੀ ਲਿਆਕਤ ਅਤੇ ਪੜ੍ਹਾਈ ਦੇਖ ਕੇ ਉਹਨਾਂ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੋਈ ਸੀ, ਜੋ ਕਿ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਅਨਾਜ ਦੀ ਵੰਡ ਵਾਲਾ ਕੰਮ ਕੀਤਾ। ਪਰ ਇਹਨਾਂ ਸਿੱਖੀ ਦੇ ਦੁਸ਼ਮਣਾਂ ਨੇ ਬਾਬਾ ਨਾਨਕ ਜੀ ਨੂੰ ਉੱਥੇ ਵੀ ਫੇਲ ਹੋਇਆ ਦਿਖਾਇਆ ਹੈ। ਇਹਨਾਂ ਲਿਖਾਰੀਆਂ ਨੇ ਬਾਬਾ ਨਾਨਕ ਜੀ ਨੂੰ ਆਪਣੇ ਘਰ ਦੀ ਜ਼ਿੰਮੇਵਾਰੀ ਤੋਂ ਵੀ ਫੇਲ ਹੋਇਆ ਦਿਖਾਇਆ ਹੈ। ਕਹਿੰਦੇ ਜਦ ਬਾਬਾ ਨਾਨਕ ਜੀ ਮੋਦੀਖਾਨੇ ਦੀ ਨੌਕਰੀ ਕਰਨ ਜਾਇਆ ਕਰਦੇ ਸਨ ਤਾਂ ਕਹਿੰਦੇ ਉਹ ਉੱਥੇ ਹੀ ਸੌਂ ਜਾਂਦੇ ਸਨ ਅਤੇ ਕਈ ਕਈ ਦਿਨ ਘਰੇ ਨਹੀਂ ਸੀ ਆਉਂਦੇ। ਇਸ ਤਰ੍ਹਾਂ ਤੰਗ ਹੋ ਕੇ ਉਹਨਾਂ ਦੇ ਘਰ ਵਾਲੀ ਨੇ ਆਪਣੇ ਮਾਤਾ ਪਿਤਾ ਨੂੰ ਦੱਸ ਦਿੱਤਾ। ਆਪਣੀ ਧੀ ਦੀ ਗੱਲ ਸੁਣ ਕੇ ਬਾਬਾ ਨਾਨਕ ਜੀ ਦੇ ਸੱਸ ਅਤੇ ਸਹੁਰਾ ਸਾਹਿਬ ਨੇ ਆ ਕੇ ਬਾਬਾ ਨਾਨਕ ਜੀ ਦੇ ਪਿਤਾ ਮਹਿਤਾ ਕਾਲੂ ਅਤੇ ਉਹਨਾਂ ਦੀ ਮਾਤਾ ਜੀ ਨੂੰ ਉਲਾਂਭਾ ਦਿੱਤਾ ਕਿ ਸਾਡੀ ਧੀ ਬਹੁਤ ਤੰਗ ਹੈ, ਤੁਹਾਡਾ ਮੁੰਡਾ ਸਾਡੀ ਧੀ ਦਾ ਬਿਲਕੁਲ ਧਿਆਨ ਨਹੀਂ ਰੱਖਦਾ ਅਤੇ ਸਾਰੀ ਆਪਣੀ ਤਨਖਾਹ ਬਾਹਰ ਹੀ ਲੁਟਵਾ ਆਉਂਦਾ ਹੈ। ਜੇਕਰ ਬਾਬਾ ਨਾਨਕ ਜੀ ਨੇ ਕਰਤਾਰਪੁਰ ਵਿਖੇ ਖੇਤੀ ਦਾ ਕੰਮ ਸ਼ੁਰੂ ਕੀਤਾ ਤਾਂ ਉੱਥੇ ਵੀ ਇਹਨਾਂ ਦੁਸ਼ਮਣਾਂ ਨੇ ਬਾਬਾ ਨਾਨਕ ਜੀ ਨੂੰ ਪਾਗਲ ਸਿੱਧ ਕਰਨ ਦੀ ਕੋਸ਼ਿਸ਼ ਕੀਤੀ ਹੈ। ਕਹਿੰਦੇ ਕਰਤਾਰਪੁਰ ਵਿਖੇ ਬਾਬਾ ਨਾਨਕ ਜੀ ਕੋਲ ਸੰਗਤਾਂ ਸੇਵਾ ਕਰਨ ਲਈ ਜਾਂਦੀਆਂ ਹੁੰਦੀਆਂ ਸਨ। ਬਾਬਾ ਨਾਨਕ ਜੀ ਨੇ ਚਲਦੇ ਚਲਦੇ ਲੰਗਰ ਨੂੰ ਰੋਕ ਕੇ ਸੰਗਤਾਂ ਨੂੰ ਭੋਜਨ ਖਵਾਉਣਾ ਤੀਸਰੇ ਦਿਨ ਕਰ ਦਿੱਤਾ।
ਜਦ ਕਣਕ ਦੀ ਫਸਲ ਬਿਲਕੁਲ ਪੱਕ ਗਈ ਤਾਂ ਸੰਗਤਾਂ ਨੇ ਕਿਹਾ ਕਿ ਗੁਰੂ ਜੀ, ਹੁਣ ਕੀ ਕਰੀਏ? ਗੁਰੂ ਸਾਹਿਬ ਜੀ ਨੇ ਕਿਹਾ ਕਿ ਕਣਕ ਨੂੰ ਵੱਢ ਕੇ ਇਸ ਦੇ ਵੱਡੇ ਵੱਡੇ ਢੇਰ ਲਾ ਦਿਓ। ਸੰਗਤਾਂ ਨੇ ਗੁਰੂ ਸਾਹਿਬ ਜੀ ਦੀ ਗੱਲ ਮੰਨ ਕੇ ਕਣਕ ਦੇ ਢੇਰ ਲਾ ਦਿੱਤੇ। ਜਦ ਕਣਕ ਦੇ ਢੇਰ ਲਾ ਕੇ ਸੰਗਤਾਂ ਨੇ ਅਗਲਾ ਕੰਮ ਗੁਰੂ ਸਾਹਿਬ ਜੀ ਤੋਂ ਪੁੱਛਿਆ ਤਾਂ ਗੁਰੂ ਸਾਹਿਬ ਜੀ ਨੇ ਕਿਹਾ ਕਿ ਜ਼ਿਆਦਾ ਲਾਲਚ ਨਾ ਕਰੋ, ਜ਼ਿਆਦਾ ਲਾਲਚ ਬਹੁਤ ਮਾੜਾ ਹੁੰਦਾ ਹੈ। ਇੱਕ ਮਾਚਿਸ ਲੈ ਕੇ ਸਾਰੀ ਕਣਕ ਦੇ ਢੇਰਾਂ ਨੂੰ ਅੱਗ ਲਾ ਦਿਓ। ਕੀ ਸਾਡੇ ਬਾਬਾ ਨਾਨਕ ਜੀ ਅਜਿਹਾ ਕੰਮ ਸੰਗਤਾਂ ਨੂੰ ਕਰਨ ਵਾਸਤੇ ਕਹਿ ਸਕਦੇ ਸਨ ਕਿ ਇੰਨੀ ਮੁਸ਼ਕਲ ਨਾਲ ਕਣਕ ਨੂੰ ਪਹਿਲਾਂ ਬੀਜਿਆ, ਫਿਰ ਉਹਨਾਂ ਨੂੰ ਪਾਣੀ ਲਾ ਕੇ, ਖਾਦਾਂ ਪਾ ਕੇ ਜਾਂ ਹੋਰ ਮਿਹਨਤ ਕਰਕੇ ਕਣਕ ਨੂੰ ਜਦ ਪੱਕ ਗਈ ਤਾਂ ਵੱਢ ਕੇ ਢੇਰ ਲਾ ਦਿੱਤੇ ਅਤੇ ਬਾਬਾ ਨਾਨਕ ਜੀ ਨੇ ਕਹਿ ਦਿੱਤਾ ਕਿ ਇਸ ਨੂੰ ਇੱਕ ਡੱਬੀ ਨਾਲ ਲੈ ਕੇ ਅੱਗ ਲਾ ਦਿਓ। ਦੋਸਤੋ, ਇਸ ਤਰ੍ਹਾਂ ਸਾਡੇ ਬਾਬਾ ਨਾਨਕ ਜੀ ਤੋਂ ਇਹਨਾਂ ਲਿਖਾਰੀਆਂ ਨੇ ਕਣਕ ਨੂੰ ਅੱਗ ਵੀ ਲਗਵਾ ਦਿੱਤੀ। ਇੱਥੇ ਹੀ ਬਸ ਨਹੀਂ, ਇਹਨਾਂ ਲੋਕਾਂ ਨੇ ਸਾਡੇ ਗੁਰੂ ਸਾਹਿਬ ਜੀ ਤੋਂ ਕਿੱਕਰ ਕਿੱਕਰਾਂ ਕਿੱਕਰ ਤੋਂ ਮਠਿਆਈ ਵੀ ਚੜ੍ਹਵਾ ਦਿੱਤੀ ਹੈ। ਕਹਿੰਦੇ ਇੱਕ ਵਾਰ ਭਾਈ ਮਰਦਾਨੇ ਨੇ ਗੁਰੂ ਸਾਹਿਬ ਜੀ ਨੂੰ ਕਿਹਾ ਕਿ ਮੈਨੂੰ ਭੁੱਖ ਬਹੁਤ ਸਤਾ ਰਹੀ ਹੈ, ਮੈਂ ਇਸ ਤੋਂ ਅੱਗੇ ਹੋਰ ਨਹੀਂ ਤੁਰ ਸਕਦਾ। ਗੁਰੂ ਸਾਹਿਬ ਨੇ ਆਪਣੇ ਸਾਹਮਣੇ ਖੜ੍ਹੀ ਕਿੱਕਰ ਦਾ ਇਸ਼ਾਰਾ ਕਰਕੇ ਕਿਹਾ ਕਿ ਇਸ ਦਾ ਡਾਹਣਾ ਫੜ ਕੇ ਹਲੂਣ ਦਿਓ। ਭਾਈ ਮਰਦਾਨੇ ਨੇ ਜਦ ਕਿੱਕਰ ਦਾ ਡਾਹਣਾ ਫੜ ਕੇ ਹਲੂਣਿਆ ਤਾਂ ਕਹਿੰਦੇ ਉੱਪਰੋਂ ਲੱਡੂ, ਜਲੇਬੀਆਂ, ਬਰਫੀ, ਪੇੜੇ ਡਿੱਗ ਡਿੱਗ ਕੇ ਢੇਰ ਲੱਗ ਗਿਆ, ਜੋ ਕਿ ਸਾਰਿਆਂ ਨੇ ਰੱਜ ਰੱਜ ਕੇ ਮਠਿਆਈ ਖਾਧੀ। ਇਸ ਦੇ ਉਲਟ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਬਾਬਾ ਫਰੀਦ ਜੀ ਆਪਣੀ ਬਾਣੀ ਵਿੱਚ ਕਹਿ ਰਹੇ ਹਨ ਕਿ ਲੋੜੇ ਦਾਖ ਬਜੌਰੀਆਂ ਕਿੱਕਰ ਬੀਜੇ ਜੱਟ, ਭਾਵ ਇਨਸਾਨ ਕਿੱਕਰਾਂ ਦੇ ਦਰਖਤ ਲਾ ਕੇ ਉਸ ਉੱਪਰੋਂ ਅਫਗਾਨਿਸਤਾਨ ਦੀਆਂ ਦਾਖਾਂ ਭਾਲਦਾ ਹੈ। ਪਰ ਇਹ ਲਿਖਾਰੀ ਅਤੇ ਕਥਾਵਾਚਕ ਸਾਡੇ ਗੁਰੂਆਂ ਤੇ ਭਗਤਾਂ ਦੀ ਬਾਣੀ ਦੀ ਪਰਵਾਹ ਕੀਤੇ ਬਿਨਾਂ ਸਾਡੇ ਬਾਬਾ ਨਾਨਕ ਜੀ ਕੋਲੋਂ ਕਿੱਕਰਾਂ ਤੋਂ ਮਠਿਆਈ ਚੜ੍ਹਵਾ ਰਹੇ ਹਨ।
ਦੋਸਤੋ, ਇੱਕ ਵੀਹ ਰੁਪਏ ਦਾ ਲੰਗਰ ਲਗਾ ਕੇ ਭੁੱਖੇ ਸਾਧੂਆਂ ਨੂੰ ਰੋਟੀ ਖਵਾਉਣ ਵਾਲੀ ਸਾਖੀ ਬਹੁਤ ਮਸ਼ਹੂਰ ਹੈ। ਕਹਿੰਦੇ ਬਾਬਾ ਨਾਨਕ ਜੀ ਦੇ ਪਿਤਾ ਮਹਿਤਾ ਕਾਲੂ ਜੀ ਨੇ ਉਹਨਾਂ ਨੂੰ ਵੀਹ ਰੁਪਏ ਦੇ ਕੇ ਕੋਈ ਵਪਾਰ ਕਰਨ ਵਾਸਤੇ ਭੇਜਿਆ। ਬਾਬਾ ਨਾਨਕ ਜੀ ਉਹਨਾਂ ਵੀਹ ਰੁਪਇਆਂ ਦਾ ਭੁੱਖੇ ਸਾਧੂਆਂ ਸਾਧੂਆਂ ਨੂੰ ਲੰਗਰ ਛਕਾ ਕੇ ਘਰੇ ਵਾਪਸ ਖਾਲੀ ਆ ਗਏ। ਜਦ ਉਹਨਾਂ ਦੇ ਪਿਤਾ ਜੀ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਪਿਤਾ ਜੀ ਨੇ ਬਾਬਾ ਨਾਨਕ ਜੀ ਨੂੰ ਕਹਿੰਦੇ ਚਪੇੜਾਂ ਮਾਰੀਆਂ। ਦੋਸਤੋ, ਇਹ ਸਾਖੀ ਵਿਹਲੜ ਅਤੇ ਵੱਡੀਆਂ ਵੱਡੀਆਂ ਗੋਗੜਾਂ ਵਾਲਿਆਂ ਨੇ ਫਿੱਟ ਕੀਤੀ ਹੈ ਕਿ ਸਾਨੂੰ ਵੀ ਲੋਕ ਵਿਹਲੇ ਬੈਠਿਆਂ ਨੂੰ ਭੋਜਨ ਛਕਾਉਣ ਅਤੇ ਸਾਨੂੰ ਕੋਈ ਕੰਮ ਹੀ ਨਾ ਕਰਨਾ ਪਵੇ। ਯਾਦ ਰਹੇ ਕਿ ਉਸ ਵੇਲੇ ਦੀ ਜੋ ਵੀ ਕਰੰਸੀ ਦਾ ਨਾਂ ਹੋਵੇਗਾ, ਉਸ ਵੇਲੇ ਦੇ ਵੀਹ ਰੁਪਏ ਦੀ ਕੀਮਤ ਅੱਜ ਕਰੋੜਾਂ ਰੁਪਏ ਬਣਦੀ ਹੈ। ਇੰਨੀ ਵੱਡੀ ਰਕਮ ਨਾਲ ਉਸ ਵਕਤ ਕਈ ਅਨਾਜ ਦੇ ਟਰੱਕ ਆ ਸਕਦੇ ਸਨ। ਉਸ ਵਕਤ ਨਾ ਇੰਨੀ ਕੋਈ ਆਬਾਦੀ ਸੀ। ਫਿਰ ਵੀਹ ਰੁਪਏ ਦੇ ਇੰਨੇ ਟਰੱਕ ਅਨਾਜ ਲੈ ਕੇ ਬਾਬਾ ਨਾਨਕ ਜੀ ਕਿਹੜੇ ਸਾਧੂਆਂ ਨੂੰ ਲੰਗਰ ਛਕਾ ਕੇ ਆ ਗਏ? ਕੀ ਬਾਬਾ ਨਾਨਕ ਜੀ ਮੂਰਖ ਸਨ ਕਿ ਉਹਨਾਂ ਦੇ ਪਿਤਾ ਜੀ ਨੇ ਇੰਨਾ ਧਨ ਉਹਨਾਂ ਨੂੰ ਕੋਈ ਕਾਰੋਬਾਰ ਕਰਨ ਵਾਸਤੇ ਦਿੱਤਾ ਹੋਵੇ ਤੇ ਉਹ ਘਰੇ ਖਰਾਬ ਕਰਕੇ ਘਰੇ ਖਾਲੀ ਆ ਜਾਣ? ਪਰ ਲਿਖਾਰੀਆਂ ਨੇ ਸਾਡੇ ਬਾਬਾ ਨਾਨਕ ਜੀ ਨੂੰ ਮੂਰਖ ਸਿੱਧ ਕਰਨਾ ਸੀ, ਇਸ ਕਰਕੇ ਉਹਨਾਂ ਨੇ ਅਜਿਹੀ ਕਹਾਣੀ ਫਿੱਟ ਕਰ ਦਿੱਤੀ ਹੈ ਜਿਸ ਨੂੰ ਅਸੀਂ ਸਾਰੇ ਸਿੱਖ ਭਰਾ ਅੱਜ ਤੱਕ ਸੱਚੀ ਮੰਨ ਰਹੇ ਹਾਂ। ਇਹਨਾਂ ਸਿੱਖੀ ਦੇ ਦੁਸ਼ਮਣਾਂ ਨੇ ਸਾਡਾ ਬਾ- ਸਾਡੇ ਬਾਬਾ ਨਾਨਕ ਜੀ ਤੋਂ ਆਪਣੇ ਪੰਜੇ ਨਾਲ ਪਹਾੜ ਤੋਂ ਵਲੀ ਕੰਧਾਰੀ ਦੁਆਰਾ ਸੁੱਟੇ ਹੋਏ ਪੱਥਰ ਨੂੰ ਵੀ ਰੁਕਵਾ ਦਿੱਤਾ, ਰੀਠੇ ਮਿੱਠੇ ਵੀ ਕਰਵਾ ਦਿੱਤੇ, ਵੇਈਂ ਨਦੀ ਵਿੱਚ ਤਿੰਨ ਦਿਨਾਂ ਵਿੱਚ ਤੱਕ ਚੁੰਬੀ ਵੀ ਮਰਵਾ ਦਿੱਤੀ। ਜੇਕਰ ਗੱਲ ਨੂੰ ਮੁੱਕਦਾ ਕਰਨਾ ਹੋਵੇ ਤਾਂ ਇਹਨਾਂ ਲਿਖਾਰੀਆਂ ਤੇ ਕਥਾਵਾਚਕਾਂ ਨੇ ਸਾਡੇ ਬਾਬਾ ਨਾਨਕ ਜੀ ਦਾ ਹੁਲੀਆ ਹੀ ਵਿਗਾੜ ਕੇ ਰੱਖ ਦਿੱਤਾ ਹੈ। ਇਹਨਾਂ ਸਿੱਖੀ ਦੇ ਦੁਸ਼ਮਣਾਂ ਨੇ ਬਾਬਾ ਨਾਨਕ ਜੀ ਨੂੰ ਇੱਕ ਸਿੱਧੜ ਜਿਹਾ, ਮੂਰਖ ਜਿਹਾ ਤੇ ਚਮਤਕਾਰ ਦਿਖਾਉਣ ਵਾਲਾ ਅਨਪੜ੍ਹ ਜਿਹਾ ਆਦਮੀ ਬਣਾ ਕੇ ਪੇਸ਼ ਕੀਤਾ ਹੈ। ਪਰ ਜੇਕਰ ਅਸੀਂ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਬਾਬਾ ਨਾਨਕ ਜੀ ਦੇ ਵਿਚਾਰ ਪੜ੍ਹਨੇ ਹੋਣ ਤਾਂ ਉਹ ਤਸਵੀਰ ਕੁਝ ਹੋਰ ਹੀ ਹੈ। ਉਹਨਾਂ ਦੀ ਲਿਖੀ ਹੋਈ ਬਾਣੀ ਤੋਂ ਪਤਾ ਲੱਗਦਾ ਕਿ ਉਹ ਇੱਕ ਵਿਗਿਆਨਕ ਸੋਚ ਰੱਖਣ ਵਾਲੇ ਬਹੁਤ ਹੀ ਪੜ੍ਹੇ ਲਿਖੇ ਇਨਸਾਨ ਸਨ। ਅਫਸੋਸ ਕਿ ਅਸੀਂ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਬਾਬਾ ਨਾਨਕ ਜੀ ਨੂੰ ਸਮਝ ਹੀ ਨਹੀਂ ਸਕੇ, ਸਗੋਂ ਅਸੀਂ ਲਿਖਾਰੀਆਂ ਅਤੇ ਕਥਾਵਾਚਕਾਂ ਦੀਆਂ ਝੂਠੀਆਂ ਗੱਲਾਂ ਨੂੰ ਸੁਣ ਕੇ ਯਕੀਨ ਕਰ ਲਿਆ। ਦੋਸਤੋ, ਇਹੀ ਕਾਰਨ ਹੈ ਕਿ ਅੱਜ ਦੇ ਸਮੇਂ ਬਾਬਾ ਨਾਨਕ ਜੀ ਦੀ ਸਿੱਖੀ ਕੁਰਾਹੇ ਪੈ ਚੁੱਕੀ ਹੈ। ਸੋ ਉਮੀਦ ਹੈ ਕਿ ਅਸੀਂ ਬਾਬਾ ਨਾਨਕ ਜੀ ਦੀ ਬਾਣੀ ਨੂੰ ਖੁਦ ਪੜ੍ਹ ਕੇ, ਸਮਝ ਕੇ ਇਸ ਸਿੱਟੇ ਉੱਪਰ ਪਹੁੰਚਾਂਗੇ ਕਿ ਬਾਬਾ ਨਾਨਕ ਜੀ ਦੇ ਅਕਸ ਨੂੰ ਵਿਗਾੜਨ ਦਾ ਕੰਮ ਸਾਡੇ ਹੀ ਲੋਕਾਂ ਨੇ, ਜੋ ਸਿੱਖੀ ਦੇ ਭੇਸ ਵਿੱਚ ਹਨ, ਚੰਦ ਪੈਸਿਆਂ ਦੇ ਲਾਲਚ ਵਿੱਚ ਆ ਕੇ ਕੀਤਾ ਹੈ। ਇਸੇ ਉਮੀਦ ਨਾਲ ਮੈਂ ਆਪਣੀ ਇਸ ਵੀਡੀਓ ਨੂੰ ਬਸ ਇੱਥੇ ਹੀ ਵਿਰਾਮ ਦਿੰਦਾ ਹਾਂ। ਜੇਕਰ ਆਪ ਜੀ ਨੂੰ ਮੇਰੇ ਵਿਚਾਰ ਚੰਗੇ ਲੱਗਣ ਤਾਂ ਮੇਰੀ ਵੀਡੀਓ ਨੂੰ subscribe ਕਰੋ, ਲਾਈਕ ਕਰੋ ਅਤੇ ਸ਼ੇਅਰ ਕਰੋ। ਪਰ ਦੋਸਤੋ, ਇੱਕ ਚੀਜ਼ ਮੈਂ ਦੇਖੀ ਹੈ ਕਿ ਬਹੁਤ ਸਾਰੇ ਵੀਰ ਵੀਡੀਓ ਨੂੰ ਸੁਣ ਕੇ ਬਸ ਉੱਥੇ ਹੀ ਛੱਡ ਦਿੰਦੇ ਹਨ, ਨਾ ਉਹ ਕੋਈ subscribe ਕਰਦੇ ਹਨ, ਨਾ ਕੋਈ ਲਾਈਕ ਕਰਦੇ ਹਨ, ਨਾ ਕੋਈ ਚੰਗਾ ਮਾੜਾ ਕਮੈਂਟ ਕਰਦੇ ਹਨ। ਸੋ ਉਮੀਦ ਹੈ ਕਿ ਤੁਸੀਂ ਇਸ ਗੱਲ ਦਾ ਧਿਆਨ ਰੱਖੋਗੇ। ਸੋ ਬੋਲਦੇ ਸਮੇਂ ਮੇਰੇ ਕੋਲੋਂ ਕੋਈ ਲਫ਼ਜ਼ ਵੱਧ ਘੱਟ ਕਿਹਾ ਗਿਆ ਹੋਵੇ ਤਾਂ ਮੈਂ ਮਾਫੀ ਚਾਹੁੰਦਾ ਹਾਂ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਸਤਿ ਸ੍ਰੀ ਅਕਾਲ।